ਤੋ ਕਹੁ ਤਲ ਗੁਰ ਸੇਵੀ ਆਹਨ ਸੁਸਹਜ ਦਰਸ਼ਨ ਪਰਸੇ ਆਏ ਗੁਰ ਕਾ ਜਨਮ ਮਰਨ ਦੁਖ ਹੋ ਬਸਫਤ ਖਸਮ ਦੀ ਨੂਰ ਅਰਸਹ ਕਰਸਾ ਤਦ ਉਠੇ ਸੱਚੇ ਪਾਤਸ਼ਾਹ ਮਾਲ ਜਨਮ ਜਨਮ ਦੀ ਸਜਣ ਸੱਚੇ ਪਾਤਸ਼ਾਹ ਹੁ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਸਜਣਾ ਸਚ ਪਾਤ ਸਾਹ ਹਿਰਸਾ ਹਾਂਦਾ ਜਿਸੁ 파ਸ ਬਹਿਠਿਆ ਸੋਹੀਐ ਸਬਨਾ ਦਾ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਸੁਰਠਾ ਮਹੱਲਾ 5 ਮਾਇਆ ਗਨ ਅੰਧਾਰ ਦੇਵਨ ਹਾਰ ਨ ਜਾਣ ਦਿਓ ਪਿੰਡ ਸਾਜ ਜਨ ਰਚਿਆ ਬਾਲ ਆਪਣ ਓਂਕਾਰ ਮੰਨ ਮਾਇ ਮੋਹ ਮਗਨ ਅੰਧਿਆਰ ਦੇਵਨ ਹਾਰਨਾ ਜਾਣ ਜਿਉ ਪਿੰਡ ਸਾਜ ਜਨ ਰਚਿਆ ਬਲ ਆਪਣੋਂ ਕਰ ਮੰਨ ਮਨ ਮੂੜੇ ਦੇਖ ਰਿਹਾ ਪ੍ਰਭ ਸੁਆਮੀ ਜੋ ਕਿਸ਼ ਕਰੇ ਸੋਈ ਸੋਈ ਜਾਣੇ ਰਹਨਾ ਕਸ਼ੂਅ ਸ਼ਾਨੀ ਰਹਾ ਜਹਿਵਾ ਸਵਾਦ ਲੋਭ ਮਦ ਮਤ ਉਪਜੇ ਅਨੰਕ ਵਿਕਾਰ ਹੋ ਤੋ ਜਨ ਪਰਮਤ ਦੁਖ ਪਾਇ ਹਮ ਬੰਦਨ ਕੇ ਭਾਰ ਦੇ ਕੇ ਵਾਰ ਅਨੰਕ ਪੜ ਦੇ ਮਹ ਪਰਦਾਰ ਸੰਗ ਫਕ ਚਤੁਰ ਗੋਪਤ ਜਾਵ ਲੇਖ ਮੰਗ ਤਬ ਕਾਣ ਪੜਦਾ ਤੇਰਾ ਢਾਕਂ ਦੀਨ ਦਇਆਲ ਪੂਰਨ ਦੁਖ ਭੰਦਨ ਬੈਨ ਓਟ ਨ ਕਾਈ ਕਾਡ ਲਿਹੋ ਸੰਸਾਰ ਸਾਗਰ ਮਹ ਨਾਨਕ ਪ੍ਰਭ ਸ਼ਰਨਾਈ ਦੀਨ ਦਇਆਲ ਪੂਰਨ ਦੁਖ ਭੰਜਨ ਤਮ ਬਿਨ ਊਟ ਨਾਂਕ ਕਾੜ ਲਿ ਹੋ ਸੰਸਾਰ ਸਾਗਰ ਮਹ नानक प्रभु शरण आई वाह गुरु जी का खालसा वाह गुरु जी की फतेह सोरठ मोहल्ला 5 ਮਾਇਆ ਮੋਹ ਮਗਨ ਅੰਧਿਆਰਾ ਹੈ ਦੇਵਨ ਹਾਰ ਨਾ ਜਾਣੈ ਜੀਉ ਪਿੰਡ ਸਾਜ ਜਿਨ ਰਚਿਆ ਬਲ ਆਪਣੋਂ ਕਰ ਮੰਨੈ